ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਭਾਈ ਇੱਕ ਛੋਟੀ ਜਿਹੀ ਅਨਾਉਂਸਮੈਂਟ ਤੁਹਾਡੇ ਲਈ ਕਰਨੀ ਹੈ। ਅਨਾਉਂਸਮੈਂਟ ਦਾ ਖੈਰ ਤੁਹਾਨੂੰ ਪਤਾ ਲੱਗ ਹੀ ਗਿਆ, 2026 ਦੇ ਪੰਜਾਬ ਪੁਲਿਸ ਕਾਂਸਟੇਬਲ ਦੀ ਜੋ ਭਰਤੀ ਆਣੀ ਹੈ ਉਹਦੇ ਬੈਚ ਦੀ ਅਨਾਉਂਸਮੈਂਟ ਹੈਗੀ ਹੈ। ਬਹੁਤ ਲੰਬੇ ਟਾਈਮ ਤੋਂ ਤੁਹਾਨੂੰ ਇੰਤਜ਼ਾਰ ਸੀਗਾ ਬਈ ਇਸ ਅਨਾਉਂਸਮੈਂਟ ਦਾ, ਕਿਉਂਕਿ ਮੈਨੂੰ ਡੇਲੀ ਮੈਸੇਜ ਕਾਲ ਬਹੁਤ ਸਾਰੇ ਆਉਂਦੇ ਆ ਕਿ ਸਰ ਰਿਕਾਰਡਡ ਬੈਚ ਨਹੀਂ, ਸਾਨੂੰ ਤਾਂ ਆਫਲਾਈਨ ਬੈਚ ਚਾਹੀਦਾ ਹੈ, ਆਪਾਂ pratap academy ਉੱਥੇ ਆ ਕੇ ਹੀ ਪੜਾਂਗੇ, ਤੁਸੀਂ ਬੈਚ ਦੱਸੋ ਕਾਂਸਟੇਬਲ ਦਾ ਸਪੈਸ਼ਲ ਕਦੋਂ ਸ਼ੁਰੂ ਹੋਣ ਜਾ ਰਿਹਾ। ਪਿਛਲੇ 15-20 ਦਿਨਾਂ ਤੋਂ ਤਾਂ ਬਹੁਤ ਜ਼ਿਆਦਾ ਤੁਹਾਡੀ ਕੁਐਰੀਜ਼ ਹੈਗੀਆਂ। ਤਾਂ ਫਾਈਨਲੀ ਭਾਈ ਬੈਚ ਅਨਾਉਂਸ ਕਰਨ ਜਾ ਰਹੇ ਹਾਂ, ਠੀਕ ਹੈ। ਬੈਚ ਦੀ ਤਰੀਕ ਮੈਂ ਦੱਸ ਦੂੰ, ਠੀਕ ਹੈ। ਬਟ ਦੇਖੋ ਇਹ ਵੀਡੀਓ YouTube ਤੇ ਜਾਣੀ ਹੈ, ਬਹੁਤ ਸਾਰੇ ਸਟੂਡੈਂਟ ਪਹਿਲੀ ਵਾਰ ਵੀਡੀਓ ਨੂੰ ਦੇਖਣਗੇ, ਚੈਨਲ ਦੇ ਉੱਤੇ ਪਹਿਲੀ ਵਾਰ ਆਣਗੇ, ਤਾਂ ਬਾਈ ਪਹਿਲਾਂ ਉਹਨਾਂ ਨੂੰ ਮੈਂ ਕੁਝ ਦੋ ਗੱਲਾਂ ਸੁਣਾ ਦੂੰ, ਠੀਕ ਹੈ। ਇੱਕ ਤਾਂ ਚੈਨਲ ਸਾਡਾ ਸਬਸਕ੍ਰਾਈਬ ਕਰ ਲਓ ਬਾਈ, ਠੀਕ ਹੈ। ਚੈਨਲ ਦੇ ਉੱਤੇ ਬਹੁਤ ਕੰਟੈਂਟ ਪਿਆ, ਪਿਛਲੀ ਵਾਰ ਦੀ ਭਰਤੀ ਦਾ, ਉਸ ਤੋਂ ਪਿਛਲੀ ਵਾਰ ਭਰਤੀ ਬਹੁਤ ਪੜ੍ਹਾਇਆ ਹੋਇਆ ਹੈ ਸਟੂਡੈਂਟਸ ਨੂੰ, ਜਾਓ ਦੇਖੋ ਪੜ੍ਹੋ। ਹੁਣ ਵੀ ਨਵੀਂ ਕਲਾਸਾਂ ਵੀ ਚੱਲ ਰਹੀਆਂ, ਠੀਕ ਹੈ। Math, reasoning, English, Punjab GK complete theory wise, topic wise GK ਦੇ ਪ੍ਰੈਕਟਿਸ ਸੈਸ਼ਨ, ਬਹੁਤ ਕੁਝ ਪਿਆ ਹੈ ਚੈਨਲ ਦੇ ਉੱਤੇ। ਬਹੁਤ ਵਧੀਆ ਕੰਟੈਂਟ ਹੈ ਤੇ ਬਹੁਤ ਜ਼ਿਆਦਾ ਮਟੀਰੀਅਲ ਹੈ, ਠੀਕ ਹੈ। ਇਮਾਨਦਾਰੀ ਨਾਲ ਪੜ੍ਹੋ, ਦੇਖੋ ਆਪਾਂ ਕਿਸ ਤਰ੍ਹਾਂ ਦਾ ਪੜ੍ਹਾਉਂਦੇ ਹਾਂ, ਤੇ ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਕੋਲ ਆਫਲਾਈਨ ਆ ਕੇ ਪੜ੍ਹਨਾ ਹੈ ਤਾਂ ਮੋਸਟ welcome ਹੈ ਬਾਈ, ਆਓ ਆਫਲਾਈਨ ਆਓ ਸਾਡੇ ਕੋਲ, ਇੱਥੇ ਆ ਕੇ ਪੜ੍ਹੋ, ਠੀਕ ਹੈ। ਰਹਿਣ ਦਾ ਪ੍ਰਬੰਧ ਹੈ, ਪੀਜੀਜ਼ ਹੈਗੇ ਆ ਅਕੈਡਮੀ ਦੇ ਨੇੜੇ ਤੇੜੇ, ਲਾਇਬ੍ਰੇਰੀਜ਼ ਹੈਗੀਆਂ ਭਾਈ, ਬਹੁਤ ਕੁਛ ਹੈ, ਠੀਕ ਹੈ। ਚਲੋ ਫਿਰ ਤਾਂ ਇਸ ਅਨਾਉਂਸਮੈਂਟ ਵੱਲ ਆਪਾਂ ਚੱਲਦੇ ਹਾਂ। ਪੰਜਾਬ ਪੁਲਿਸ ਕਾਂਸਟੇਬਲ ਦਾ 2026 ਦਾ ਬੈਚ ਆਪਣਾ ਚੱਲਣ ਜਾ ਰਿਹਾ ਹੈ ਤੇ ਥੰਬਨੇਲ ਦੇ ਉੱਤੇ ਗੱਲ ਕਿਹੜੀ ਲਿਖੀ ਹੈ ਕਿ ਐਗਜ਼ਾਮ ਦੇ ਵਿੱਚ 100% ਸਿਲੈਕਸ਼ਨ ਦੀ ਗਰੰਟੀ ਵਾਲਾ ਬੈਚ ਹੈ। ਇਹ ਗੱਲ ਕੋਈ ਨਵੀਂ ਨਹੀਂ ਆਪਾਂ ਨੇ ਲਿਖੀ, ਪਹਿਲਾਂ ਵੀ ਲਿਖਦੇ ਆਏ ਹਾਂ। ਤੇ ਜਿਹੜੇ ਆਪਣੇ ਆਲਰੇਡੀ ਸਿਲੈਕਟਡ ਸਟੂਡੈਂਟ ਹੈ, ਜਿਹੜੇ ਪੜ੍ਹ ਕੇ ਗਏ ਹੈ, ਠੀਕ ਹੈ, ਜਾਂ ਜਿਹੜੇ ਪੜ੍ਹ ਰਹੇ ਹੈ, ਉਹਨਾਂ ਨੂੰ ਪਤਾ ਹੈ ਇਹ ਗੱਲ ਆਪਾਂ ਕਿਉਂ ਲਿਖਦੇ ਹਾਂ। ਕੰਟੈਂਟ ਦੇ ਮਾਮਲੇ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ, ਪੜ੍ਹਾਈ ਦੇ ਮਾਮਲੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਪਰੋਮਾਈਜ਼ ਨਹੀਂ, ਠੀਕ ਹੈ। ਹਾਂ, ਆਪਾਂ ਮਾਰਕੀਟਿੰਗ 'ਚ ਪਿੱਛੇ ਹੋ ਸਕਦੇ ਹਾਂ, ਇੱਥੇ ਮੈਂ ਤੁਹਾਨੂੰ 500 ਸਟੂਡੈਂਟ ਦੀ ਫੋਟੋ ਨਹੀਂ ਦਿਖਾ ਸਕਦਾ, ਠੀਕ ਹੈ। ਆਪਾਂ ਮਾਰਕੀਟਿੰਗ 'ਚ ਪਿੱਛੇ ਹੋ ਸਕਦੇ ਹਾਂ, ਪਰ ਕੰਟੈਂਟ ਦੇ ਮਾਮਲੇ 'ਚ ਇੰਨਾ ਮੈਂ ਤੁਹਾਨੂੰ ਭਰੋਸਾ ਦਿਲਾ ਸਕਦਾ ਹਾਂ ਕਿ ਜੋ ਆਪਾਂ ਪੜ੍ਹਾਉਂਦੇ ਹਾਂ ਜਾਂ ਜੋ ਆਪਾਂ ਪੜ੍ਹਾਵਾਂਗੇ ਤੁਹਾਨੂੰ, ਠੀਕ ਹੈ, ਉਸ ਤੋਂ ਬਾਅਦ ਤੁਹਾਡਾ ਪੇਪਰ ਨਹੀਂ ਹਿੱਲੇਗਾ, ਠੀਕ ਹੈ। ਤੁਸੀਂ ਆਪਣੀ ਜਗ੍ਹਾ ਇਮਾਨਦਾਰ ਹੋਣੇ ਚਾਹੀਦੇ ਆ। ਜੇ ਤੁਸੀਂ ਇਮਾਨਦਾਰੀ ਨਾਲ ਜੋ ਆਪਾਂ ਨੇ ਕਰਾਇਆ ਹੈ, ਜੋ ਸਾਡੀ ਟੀਮ ਨੇ ਕਰਾਇਆ ਹੈ, ਉਹ ਕਰੋਗੇ, ਸਿਲੈਕਸ਼ਨ ਗਰੰਟੀ ਹੈ, ਹੋਏਗੀ ਹੀ ਹੋਏਗੀ, ਠੀਕ ਹੈ। ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਚਲੋ ਠੀਕ ਹੈ, ਬਾਕੀ pratap academy ਹੈਗੀ ਹੈ ਭਾਈ ਪਟਿਆਲੇ ਆਫਲਾਈਨ, ਜਿਹਨਾਂ ਨੂੰ ਨਹੀਂ ਪਤਾ ਇੱਥੇ ਆ ਸਕਦੇ ਆ। ਆਹ ਦੋ ਨੰਬਰ ਹੈਗੇ ਆ, ਪੰਜਾਬੀ ਯੂਨੀਵਰਸਿਟੀ ਦੇ ਨੇੜੇ ਅਰਬਨ ਇਸਟੇਟ ਹੈ, ਉੱਥੇ ਆਪਣੀ ਅਕੈਡਮੀ ਹੈਗੀ ਹੈ। ਜੇ ਆਨਲਾਈਨ ਘਰੇ ਬੈਠੇ ਹੀ ਤਿਆਰੀ ਕਰਨੀ ਹੈ ਤਾਂ ਚਾਹੇ ਤੁਸੀਂ ਐਂਡਰੋਇਡ ਯੂਜ਼ਰ ਹੋ ਚਾਹੇ iOS user ਹੋ, ਐਪ ਡਾਊਨਲੋਡ ਕਰ ਲਓ ਆਪਣੇ ਸਟੋਰ ਤੇ ਜਾ ਕੇ pratap academy, ਤੇ ਇੱਥੇ ਬੈਚਿਸ ਚੱਲਦੇ ਆ, ਉਹਨਾਂ ਬੈਚਿਸ ਨੂੰ ਐਨਰੋਲ ਕਰਕੇ ਵੀ ਤਿਆਰੀ ਕਰ ਸਕਦੇ ਹੋ, ਠੀਕ ਹੈ। ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਨੀ ਹੈ ਹੋ ਜਾਏਗਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ।
ਤਾਂ ਇਹ ਆਪਣੀ ਟੀਮ ਰਹਿਣ ਵਾਲੀ ਹੈ ਜੋ ਤੁਹਾਨੂੰ ਪੰਜਾਬ ਦੇ ਖਾਸ ਤੌਰ ਤੇ ਪੁਲਿਸ ਦੇ ਐਗਜ਼ਾਮ ਦੀ ਤਿਆਰੀ ਦੇ ਲਈ ਆਪਣਾ 100% ਦੇਗੀ, ਠੀਕ ਹੈ। ਇਹਦੇ ਉੱਤੇ ਤੁਸੀਂ ਜਾਣਦੇ ਹੀ ਹੋ ਇਹ ਬੰਦਾ ਕੌਣ ਹੈ, ਇਹ ਤਾਂ ਮੈਂ ਹੀ ਹਾਂ, ਠੀਕ ਹੈ। ਇਹ ਮੈਥ ਦੇ ਲੈਜੈਂਡ ਆਪਣੇ Deep sir, Surinder sir, Kiran ma'am, Aman Arora sir ਤੇ ਨੀਰਜ ਸਰ। ਇਹ ਟੀਮ ਰਹੇਗੀ ਜੋ ਤੁਹਾਨੂੰ ਗਾਈਡ ਕਰੇਗੀ, ਸਟੱਡੀ ਕਰਾਏਗੀ, ਟੈਸਟ ਲਏਗੀ, ਐਵਰੀਥਿੰਗ, ਸਭ ਕੁਝ ਤੁਹਾਨੂੰ ਇਸ ਲੈਵਲ ਤੱਕ ਲੈ ਕੇ ਜਾਏਗੀ ਬਿਲਕੁਲ ਬੇਸਿਕ ਤੋਂ। ਜੇ ਤੁਸੀਂ ਪਹਿਲੀ ਵਾਰ ਵੀ ਤਿਆਰੀ ਕਰ ਰਹੇ ਹੋ ਨਾ, ਪਹਿਲੀ ਵਾਰ ਵੀ ਤਿਆਰੀ ਕਰਨ ਲੱਗ ਰਹੇ ਹੋ, ਤਾਂ ਤੁਹਾਡੀ ਸਿਲੈਕਸ਼ਨ ਨੂੰ ਕਨਫਰਮ ਕਰੇਗੀ ਇਹ ਟੀਮ ਦਿਨ ਰਾਤ ਲਗਾ ਕੇ, ਠੀਕ ਹੈ, ਓਕੇ। ਤਾਂ ਇਹ ਆਪਣੀ ਟੀਮ Pratap Academy ਹੈ ਜੋ ਤੁਹਾਨੂੰ ਸਿਲੈਕਸ਼ਨ ਦੀ ਗਾਰੰਟੀ ਦਵਾਏਗੀ। ਬੈਚ ਲਿਓ ਭਾਈ, 27 ਅਕਤੂਬਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਦੀਵਾਲੀ ਦੇ ਨੇੜੇ ਤੇੜੇ ਸ਼ੁਰੂ ਕਰਾਂਗੇ, ਤਾਂ ਦੀਵਾਲੀ ਦੀ ਛੁੱਟੀਆਂ ਖਤਮ ਹੁੰਦੇ ਹੀ ਆਪਣਾ ਬੈਚ ਸਟਾਰਟ ਹੈ 27 ਅਕਤੂਬਰ ਤੋਂ। 27 ਅਕਤੂਬਰ ਤਰੀਕ ਹੈ, ਨੋਟ ਕਰ ਲਓ। ਈਵਨਿੰਗ ਬੈਚ ਰਹਿਣ ਵਾਲਾ ਹੈ, ਠੀਕ ਹੈ। ਤਾਂ ਤੁਸੀਂ ਜਿਹੜੇ ਲੋਕਲ ਹੈਗੇ ਆ ਉਹ ਤੇ ਜਿਹੜੇ ਪੰਜਾਬ ਦੇ ਕਿਸੇ ਵੀ ਸ਼ਹਿਰ ਤੋਂ ਆਣੇ ਆ ਬਈ, ਤਾਂ ਬੋਰੀਆ ਬਿਸਤਰਾ ਚੱਕੋ ਤੇ ਆਜੋ ਦੀਵਾਲੀ ਦੀ ਛੁੱਟੀਆਂ ਖਤਮ ਹੋਣ ਤੋਂ ਬਾਅਦ, ਠੀਕ ਹੈ। ਰਹਿਣ ਦਾ ਪ੍ਰਬੰਧ ਹੈ, ਅਕੈਡਮੀ ਦੇ ਨੇੜੇ ਤੇੜੇ ਕਾਫੀ ਸਾਰੇ ਪੀਜੀਸ ਹੈਗੇ ਆ, ਪੀਜੀ ਮਿਲ ਜਾਣਗੇ, ਲਾਇਬ੍ਰੇਰੀਆਂ ਹੈ ਇੱਥੇ, ਮਤਲਬ ਪੂਰਾ ਮਾਹੌਲ ਹੈ ਪੜ੍ਹਾਈ ਦਾ। ਤੁਸੀਂ ਬਸ ਆਣਾ ਹੈ, ਬੋਰੀਆ ਬਿਸਤਰਾ ਚੱਕੋ ਤੇ ਆਜੋ। ਇਹ ਸਾਡੀ ਗਰੰਟੀ ਹੈ, ਸਾਡੇ ਕੋਲ ਆਓਗੇ ਆਪਾਂ ਵਰਦੀ ਪਵਾ ਕੇ ਹੀ ਭੇਜਾਂਗੇ, ਚਾਹੇ ਕੁਝ ਕਰਨਾ ਪਵੇ। ਬਸ ਤੁਸੀਂ ਆਪਣੀ ਜਗ੍ਹਾ ਇਮਾਨਦਾਰ ਰਹਿਣਾ ਹੈ ਕਿ ਜੋ ਕਰਾਇਆ ਗਿਆ ਹੈ, ਜੋ ਤੁਹਾਨੂੰ ਨੋਟਸ ਦਏ ਗਏ ਹੈ, ਜੋ ਬੁੱਕਸ ਦਈ ਗਈ ਹੈ, ਜੋ ਟੈਸਟ ਲਏ ਗਏ ਹੈ, ਉਹ ਤੁਹਾਨੂੰ ਉਹਦੇ 'ਚ ਇਮਾਨਦਾਰੀ ਰੱਖਣੀ ਹੈ। 100% ਤੁਸੀਂ ਆਪਣੇ ਵੱਲੋਂ ਦਓਗੇ, 200% ਸਾਡੇ ਵੱਲੋਂ ਮਿਲੇਗਾ, ਠੀਕ ਹੈ। ਸਿਲੈਕਸ਼ਨ ਦੀ ਗਾਰੰਟੀ ਹੈ, ਓਕੇ, ਠੀਕ ਹੈ। ਚਲੋ, ਬਾਕੀ ਜਿਹੜੇ ਸਾਡੇ ਆਲਰੇਡੀ ਸਿਲੈਕਟਡ ਸਟੂਡੈਂਟ ਹੈ ਜਾਂ ਪੁਰਾਣੇ ਸਟੂਡੈਂਟ ਹੈ ਜਾਂ ਜਿਹੜੇ ਸਾਡੇ ਤੋਂ ਪੜ੍ਹ ਰਹੇ ਹੈ, ਉਹਨਾਂ ਨੂੰ ਪਤਾ ਹੈ ਕਿ ਆਪਾਂ ਬੇਸ਼ੱਕ ਮਾਰਕੀਟਿੰਗ 'ਚ ਪਿੱਛੇ ਹੋ ਸਕਦੇ ਹਾਂ, ਪਰ ਸਟੱਡੀ ਦੇ ਮਾਮਲੇ 'ਚ ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਪਰੋਮਾਈਜ਼ ਨਹੀਂ ਕਰਿਆ ਜਾਏਗਾ। ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਠੀਕ ਹੈ। ਤਾਂ ਜਿਹੜੇ ਭਾਈ ਤੁਹਾਡੇ ਯਾਰ ਦੋਸਤਾਂ ਨੇ ਆਉਣਾ ਹੈ, ਠੀਕ ਹੈ, ਰਿਸ਼ਤੇਦਾਰਾਂ ਨੇ ਆਉਣਾ ਹੈ, ਸਾਰਿਆਂ ਤੱਕ ਮੈਸੇਜ ਪਹੁੰਚਾ ਦਿਓ ਕਿ 27 ਤਰੀਕ ਤੋਂ ਬੈਚ ਆਪਣਾ ਆਫਲਾਈਨ ਸਟਾਰਟ ਹੈ ਪੰਜਾਬ ਪੁਲਿਸ ਵਾਸਤੇ, ਠੀਕ ਹੈ। ਐਡਰੈਸ ਪਟਿਆਲੇ ਅਰਬਨ ਸਟੇਟ, ਪੰਜਾਬੀ ਯੂਨੀਵਰਸਿਟੀ ਦੇ ਨੇੜੇ, ਰੇਡੀਓ ਸਟੇਸ਼ਨ ਰੋਡ ਤੇ ਹੈ Pratap Academy. ਫੀਸ ਕਿੰਨੀ ਰਹਿਣ ਵਾਲੀ ਹੈ, ਪੀਜੀ ਦਾ ਖਰਚਾ ਕਿੰਨਾ ਆ ਜਾਂਦਾ ਹੈ ਜੀ, ਖਾਣ ਪੀਣ ਦਾ ਖਰਚਾ ਕਿੰਨਾ ਆ ਜਾਂਦਾ ਹੈ, ਉਹ ਸਾਰੀ ਗੱਲਾਂ ਤੁਹਾਨੂੰ ਇੱਥੇ ਪਤਾ ਲੱਗ ਜਾਣਗੀਆਂ। ਜੇ ਇੱਛੁਕ ਹੋ ਤਾਂ ਕਾਲ ਕਰੋ, ਉਹ ਸਾਰਾ ਦੱਸ ਦੇਣਗੇ, ਠੀਕ ਹੈ, ਓਕੇ, ਗੱਲ ਸਮਝੇ ਹੋ। ਤੇ ਬਾਕੀ ਰਹੀ ਗੱਲ ਮਾਰਕੀਟਿੰਗ ਦੀ, ਠੀਕ ਹੈ, ਤੁਸੀਂ ਸਾਡੀ ਮਾਰਕੀਟਿੰਗ ਹੋ ਭਾਈ, ਤੁਸੀਂ ਆਪ ਸ਼ੇਅਰ ਕਰੋਗੇ ਰਿਜ਼ਲਟ। ਮੈਂ ਹੁਣ ਇੱਥੇ ਲਿਖਦਾ ਕਿ ਪੰਜਾਬ ਦੀ ਨੰਬਰ 1 ਅਕੈਡਮੀ ਹੈ, ਸਭ ਤੋਂ ਜ਼ਿਆਦਾ ਰਿਜ਼ਲਟ ਆਪਾਂ ਹੀ ਦੇ ਹੈ, 1000 ਪੋਸਟਾਂ ਚੋਂ 1200 ਆਪਾਂ ਨੇ ਲਗਾਤੇ, 500 ਲਗਵਾਤੇ, 600 ਲਗਵਾਤੇ। ਉਹ ਹਵਾਈ ਗੱਲਾਂ ਆਪਣੇ ਬਸ ਦੀ ਗੱਲ ਹੈ ਨਹੀਂ। ਰਿਜ਼ਲਟ ਵਾਧੂ ਹੈ, ਕੋਈ ਇਸ਼ੂ ਨਹੀਂ ਹੈ। ਪਹਿਲੀ ਗੱਲ ਤਾਂ ਆਪਾਂ ਡਾਟਾ ਰੱਖਦੇ ਹੀ ਨਹੀਂ ਬਾਈ, ਠੀਕ ਹੈ। ਸਾਨੂੰ ਤਾਂ ਇਹ ਨਹੀਂ ਪਤਾ ਹੁੰਦਾ ਕਿਹਦੇ ਕੋਲ ਸਾਡਾ ਪੇਡ ਬੈਚ ਹੈ, ਆਪਾਂ ਤਾਂ ਉਹਨਾਂ ਦਾ ਹੀ ਡਾਟਾ ਨਹੀਂ ਰੱਖਦੇ, ਫੋਲੋ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਠੀਕ ਹੈ।
ਸਾਨੂੰ ਤਾਂ ਸਟੂਡੈਂਟ ਆਪ ਭੇਜਦੇ ਆ ਕਿ ਸਰ, ਤੁਹਾਡੇ ਪੇਡ ਬੈਚ ਦਾ ਸਟੂਡੈਂਟ ਹੈ, ਸਿਲੈਕਟ ਹੋ ਗਿਆ, ਮੇਰੀ ਫੋਟੋ ਹੈ, ਮੇਰੀ ਤਾਂ ਲਾ ਦਿਓ। ਕਈਆਂ ਦੀ ਫੋਟੋ ਵੀ ਮਿਸ ਹੋ ਜਾਂਦੀ ਹੈ ਆਪਣੇ ਤੋਂ ਤਾਂ। ਇਹ ਹਾਲ ਹੈ ਸਾਡੀ ਮਾਰਕੀਟਿੰਗ ਦਾ, ਠੀਕ ਹੈ। ਫਿਰ ਵੀ ਬਾਈ ਕੋਈ ਚੱਕਰ ਨਹੀਂ, ਇਹਦੇ 'ਚ ਵੀ ਆਪਾਂ ਸੁਧਾਰ ਕਰਾਂਗੇ। ਓਕੇ, ਠੀਕ ਹੈ, ਵਾਧੂ ਹੈ ਰਿਜ਼ਲਟ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਵੈਸੇ ਵੀ ਚਾਹੇ ਮੈਂ ਇੱਥੇ ਲਿਖ ਵੀ ਦਿੰਦਾ, ਝੂਠ ਹੀ ਤਾਂ ਬੋਲਣਾ, ਮੈਂ ਲਿਖ ਦਿੰਦਾ ਕਿ ਸਾਡੀ 500 ਸਿਲੈਕਸ਼ਨ ਹੈ, ਫਿਰ ਕਿਹੜਾ ਤੁਸੀਂ ਆ ਕੇ ਚੈੱਕ ਕਰਨਾ ਸੀਗਾ ਵੀ 500 ਹੈ ਕਿ ਨਹੀਂ ਹੈ? ਠੀਕ ਹੈ, ਕੋਈ ਚੱਕਰ ਨਹੀਂ। ਪਿਛਲੀ ਵਾਰ ਬਈ ਆਪਣੀ ਇਮਾਨਦਾਰੀ ਨਾਲ ਸਾਡੇ ਕੋਲ 130 ਕੁ ਫੋਟੋਆਂ ਦੇ ਨੇੜੇ ਤੇੜੇ ਫੋਟੋਆਂ ਹੋ ਗਈ, ਜੋ ਸਟੂਡੈਂਟਸ ਨੇ ਆਪ ਭੇਜੀ ਹੈ। ਆਪਾਂ ਤਾਂ ਇੱਕ ਟੈਲੀਗ੍ਰਾਮ ਤੇ ਮੈਸੇਜ ਲਿਖ ਕੇ ਪਾਤਾ ਕਿ ਭਾਈ ਸਾਡੇ ਕੋਲ ਨਹੀਂ ਹੈਗਾ ਕਿਸੇ ਦਾ ਕੋਈ ਰਿਕਾਰਡ। ਜਿਹੜੇ ਸਮਝਦੇ ਆ ਕਿ Pratap Academy ਦਾ ਯੋਗਦਾਨ ਰਿਹਾ ਉਹਨਾਂ ਦੀ ਸਿਲੈਕਸ਼ਨ 'ਚ, ਉਹਨਾਂ ਕੋਲ ਬੈਚ ਸੀਗਾ ਜਾਂ ਆਫਲਾਈਨ ਸਟੂਡੈਂਟ ਹੈ, ਆਫਲਾਈਨ ਦਾ ਵੀ ਰਿਕਾਰਡ ਨਹੀਂ ਆਪਣੇ ਕੋਲ ਤਾਂ, ਆਫਲਾਈਨ ਸਟੂਡੈਂਟ ਹੈ ਜਾਂ ਪੇਡ ਬੈਚ ਦੇ ਆ, ਜਾਂ ਜਿਨ੍ਹਾਂ ਨੂੰ ਐਦਾਂ ਵੀ ਲੱਗਦਾ ਕਿ YouTube ਤੋਂ ਹੀ ਪੜ੍ਹ ਕੇ ਹੋ ਗਏ ਬਾਈ, ਉਹ ਵੀ ਭੇਜ ਸਕਦੇ ਆ। ਤਾਂ ਆਪਣੇ ਕੋਲ 130 ਪਲੱਸ ਫੋਟੋਆਂ ਆ ਗਈ ਸੀ, ਉਸ ਤੋਂ ਬਾਅਦ ਵੀ ਆਂਦੀ ਰਹੀ ਹੈ ਬਾਅਦ ਬਾਅਦ ਚ। ਕਈਆਂ ਨੂੰ ਇਹ ਹੈ ਕਿ ਚਲੋ ਜੁਆਇਨਿੰਗ ਹੋ ਜਾਣ ਦੋ, ਸਿੱਧਾ ਸਰ ਨੂੰ ਸਰਪ੍ਰਾਈਜ਼ ਹੀ ਦੇਵਾਂਗੇ ਜਾ ਕੇ, ਠੀਕ ਹੈ। ਤਾਂ ਹੈ, ਠੀਕ ਹੈ, ਬਾਕੀ ਇਹੀ ਹੈ ਬਾਈ, ਠੀਕ ਹੈ, ਓਕੇ। ਬਾਕੀ ਘਰੇ ਬੈਠ ਕੇ ਤਿਆਰੀ ਕਰਨੀ ਹੈ ਤਾਂ ਆਲਰੇਡੀ ਐਪ ਦੇ ਉੱਤੇ ਰਿਕਾਰਡਡ ਬੈਚ ਹੈ, Punjab Police Constable 2026 ਵਾਸਤੇ ਰਿਕਾਰਡਡ ਬੈਚ ਹੈ, ਇਹਨੂੰ ਤੁਸੀਂ ਐਨਰੋਲ ਕਰ ਸਕਦੇ ਹੋ, ਠੀਕ ਹੈ। 1000 ਰੁਪਏ ਦਾ ਬੈਚ ਹੈ, ਇਹਨੂੰ ਵੀ ਕਰ ਲਓਗੇ ਨਾ, ਇਹਨੂੰ ਕਰ ਲਓਗੇ, ਨਾਲੇ YouTube ਦੇ ਸੈਸ਼ਨ ਫੋਲੋ ਕਰ ਲਓਗੇ, ਕੰਮ ਓਕੇ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਇਹ ਨਹੀਂ ਕਿ ਇਹ ਰਿਕਾਰਡਡ ਬੈਚ ਹੈ ਤਾਂ ਇੱਥੋਂ ਸਿਲੈਕਸ਼ਨ ਨਹੀਂ ਹੋਏਗੀ, ਫਿਰ ਇਹਨੂੰ ਲਾਂਚ ਹੀ ਕਿਉਂ ਕਰਿਆ? ਸਿਲੈਕਸ਼ਨ ਇਹ ਵੀ ਦਵਾ ਸਕਦਾ, ਕੋਈ ਦਿੱਕਤ ਨਹੀਂ। ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ ਹੈ ਯਾਰ, ਠੀਕ ਹੈ। ਪੜ੍ਹਨ ਵਾਲੇ ਤਾਂ YouTube ਤੋਂ, ਇਕੱਲੇ YouTube ਦੇ ਸੈਸ਼ਨਾਂ ਤੋਂ ਵੀ ਸਿਲੈਕਸ਼ਨ ਲੈ ਜਾਂਦੇ ਆ, ਠੀਕ ਹੈ। ਓਕੇ, ਕੰਟੈਂਟ ਵਾਧੂ ਪਿਆ ਹੈ, YouTube ਤੇ ਵੀ ਪਿਆ ਹੈ, ਆਫਲਾਈਨ ਆਓਗੇ ਤਾਂ ਉਸ ਤੋਂ ਵੀ ਜ਼ਿਆਦਾ ਹੈ, ਨੋਟਸ ਹੈ, ਟੈਸਟ ਹੈ। ਬਸ ਇਹ ਹੈ ਕਿ ਸਾਡੇ ਦੇਖ ਰੇਖ 'ਚ ਰਹੋਗੇ, ਜਿੱਥੇ ਕਮੀਆਂ ਹੈਗੀਆਂ ਉਹ ਆਪਾਂ ਦੇਖਦੇ ਹਾਂ, ਆਪਾਂ ਨੋਟ ਕਰਾਉਂਦੇ ਹਾਂ ਤੇ ਆਪਾਂ ਉਹਨੂੰ ਇੰਪਰੂਵ ਕਰਾਉਂਦੇ ਹਾਂ, ਬਸ ਇਹ ਹੁੰਦਾ ਹੈ, ਠੀਕ ਹੈ। ਓਕੇ, ਬਾਕੀ ਫਿਰ ਤਰੀਕ ਇਹ ਮੈਂ ਤੁਹਾਨੂੰ ਦੱਸਤਾ ਕਿਹੜੀ ਤਰੀਕ ਹੈ ਭਾਈ, ਆਪਣੀ 27 ਤਰੀਕ ਹੈਗੀ ਹੈ। ਤਾਂ ਜਿਹਨੇ ਵੀ ਆਣਾ ਹੈ ਪਹੁੰਚੋ ਬਾਈ, ਚੱਕੋ ਬੋਰੀਆ ਬਿਸਤਰਾ ਤੇ ਪਹੁੰਚੋ। ਦੇਖੋ, ਜੇ ਘਰ ਤੋਂ ਬਾਹਰ ਨਿਕਲ ਹੀ ਰਹੇ ਹੈ ਹਨਾ, ਫਿਰ ਕੀ ਪਾਸ ਵਾਲਾ ਸ਼ਹਿਰ ਹੈ, ਕੀ ਨੇੜੇ ਦਾ ਸ਼ਹਿਰ, ਕੀ ਦੂਰ ਦਾ ਸ਼ਹਿਰ, ਸੇਮ ਹੀ ਹੈ। ਘਰੋਂ ਨਿਕਲ ਕੇ ਹੀ ਆ ਗਏ, ਫਿਰ ਚਾਹੇ ਬਠਿੰਡੇ ਆ ਗਏ, ਪਟਿਆਲੇ ਆ ਗਏ, ਚੰਡੀਗੜ੍ਹ ਆ ਗਏ, ਸੇਮ ਹੀ ਗੱਲ ਹੈ, ਠੀਕ ਹੈ। ਤੇ ਜੇ ਆਣਾ ਹੀ ਹੈ ਤਾਂ ਫਿਰ ਚੱਜ ਦੀ ਜਗ੍ਹਾ ਆਓ ਨਾ, ਸਮਝ ਗਏ? Bye bye.